ਚੁੱਪ ਕਰਕੇ ਇੱਕ ਮਿੰਟ ਸੁਣੋ।
ਚੇਅਰ ਨੂੰ ਐਡਰੈਸ ਕਰੋ।
ਚੁੱਪ ਕਰਕੇ ਹਰ ਗੱਲ ਤੇ ਬੋਲ ਬੋਲਦੇ ਹੋ ਤੁਸੀਂ।
ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ। ਪਲੀਜ਼ ਬੈਠੋ।
ਗੱਲ ਸੁਣਨ ਦਾ ਮਾਦਾ ਰੱਖੋ।
ਜੋ ਵੀ ਜੋ ਵੀ ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ, ਰਿਕਾਰਡ ਨਾ ਕੀਤੀ ਜਾਵੇ।
ਉਹ ਸਾਨੂੰ ਪਤਾ ਤੁਸੀਂ ਵੀ ਲੁੱਕ ਦਾ ਸਕੈਮ ਕਿਹੜੀਆਂ ਪਾਰਟੀਆਂ ਕਰਦੇ ਸੀਗੇ, ਇਹ ਸਾਰਾ ਪੰਜਾਬ ਜਾਣਦਾਗਾ। ਸ਼ਾਂਤੀ ਰਹੋ, ਸ਼ਾਂਤੀ ਰੱਖੋ। ਪੰਜਾਬ ਜਾਣਦਾਗਾ। ਪਹਿਲੀ ਪਾਲਿਸੀ ਆ ਪੰਜਾਬ ਦੀ। ਤੁਹਾਡੇ ਵੇਲੇ ਛੇ ਹਜ਼ਾਰ ਸੀ, ਗਿਆਰਾਂ ਹਜ਼ਾਰ ਕਰੋੜ ਰੁਪਇਆ ਹੋ ਗਿਆ। ਕੌਣ ਖਾਂਦਾ ਸੀਗਾ? ਤੁਸੀਂ ਖਾਂਦਾ ਸੀ ਪੈਸੇ। ਆ ਤੁਹਾਡੇ ਕੁਲੀਗ। ਇੱਕ ਮਿੰਟ ਬਾਜਵਾ ਸਾਹਿਬ, ਬੋਲਦੇ ਰਹੇ ਨੇ, ਚੁੱਪ ਕਰਕੇ ਬੈਠੋ ਇੱਕ ਮਿੰਟ।
ਇੱਕ ਇੱਧਰ ਚੇਅਰ ਨੂੰ ਐਡਰੈਸ ਕਰੋ। ਚੇਅਰ ਨੂੰ ਐਡਰੈਸ ਕਰੋ।
ਬੈਠੇ ਨੇ, ਬੋਲੀ ਜਾਂਦੇ ਹੋ। ਜਦੋਂ ਬੋਲਦੇ ਹੋ ਤੁਸੀਂ, ਹਰ ਗੱਲ 'ਚ ਪੰਗਾ ਲੈਂਦੇ ਹੋਗੇ।
ਚੇਅਰ ਨੂੰ ਐਡਰੈਸ ਕਰੋ।
ਦਾ ਕੱਲ੍ਹ ਹੀ ਮੈਂ ਜ਼ਿਕਰ ਕੀਤਾ।
ਇਹ ਫਿਗਰ ਕਿੱਥੋਂ ਲੈ ਕੇ ਆਏ ਤੁਸੀਂ ਵੈਸੇ?
ਅਜੇ-
ਬੜਾ ਫਿਗਰ ਕਿੱਥੋਂ ਲੈ ਕੇ ਆਏ ਹੋ ਤੁਸੀਂ ਇਹ?
ਫਿਗਰਸ ਆ ਆ ਸਾਰੀਆਂ ਫਿਗਰਸ ਫਿਗ ਫਿਗ ਇਹ ਸਰ ਫਿਗਰਸ ਪੇਪਰਸ ਦੀਆਂ ਨੇ। ਇਹ ਜਿਹੜੀ ਰਿਪੋਰਟ ਹੈ ਵਿਜੀਲੈਂਸ ਚੀਫ ਦੀ, ਉਹਦੀ ਹੈ। ਆ ਜਿਹੜੀ ਚਿੱਠੀ ਹੈ, ਇਹ ਉਹਨਾਂ ਦੀ ਐਸੋਸੀਏਸ਼ਨ ਦੀ ਲਿਖੀ ਚਿੱਠੀ ਹੈ। ਆ ਜੀ ਚਿੱਠੀ ਲਿਖੀ ਹੈ ਭਗਵੰਤ ਸਿੰਘ ਮਾਨ ਨੂੰ।
ਜੀ।
ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਕੀ ਆਪਾਂ ਕੋਈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਵਾਂਗੇ? ਮਾਈਨਿੰਗ ਦਾ ਕੰਮ ਕੱਲ ਤੁਹਾਨੂੰ ਦੱਸਿਆ, ਸੀਐਲਯੂਜ਼ ਦਾ ਕਰੋੜਾਂ ਰੁਪਏ ਦੇ ਸੀਐਲਯੂਜ਼ ਪਿਛਲੇ ਦਿਨਾਂ ਦੇ ਵਿੱਚ ਇਸ ਸਰਕਾਰ ਨੇ ਲਏ।
ਠੀਕ ਹੈ। ਉਹ ਆ ਗਈ। ਆ ਗਈ। ਤੁਹਾਡੀ ਗੱਲ ਆ ਗਈ।
ਐਕਸਾਈਜ਼ ਦੇ ਪੈਸੇ ਵੱਡੇ ਪੈਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ।
ਆ ਗਈ। ਬਾਜਵਾ ਸਾਹਿਬ, ਤੁਹਾਡੀ ਗੱਲ ਆ ਗਈ।
ਸੋ ਮੇਰੀ ਗੁਜ਼ਾਰਿਸ਼ ਇਹ ਹੈ, ਕਾਈਂਡਲੀ, ਗੱਲ ਤੇ ਮੇਰੀ ਆ ਗਈ, ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗੱਲ ਕੀਤੀ ਸਪੀਕਰ ਸਾਹਿਬ, ਉਹਨੂੰ ਅਮਲੀ ਜਾਮਾ ਵੀ ਪਹਿਨਾਈਏ।
Thank you.
Let us show ਕੋਈ ਇਹਦੇ ਤੇ ਕੋਈ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਜਾਂ ਕੋਈ ਹਾਊਸ ਕਮੇਟੀ ਬਣਾਉਣ ਨੂੰ ਆਪਾਂ ਤਿਆਰ ਹੈ ਹਾਂ ਸਪੀਕਰ ਸਾਹਿਬ?
Thank
ਮੇਰੀ ਗੁਜ਼ਾਰਿਸ਼ ਹੈ ਨਹੀਂ, will you do it please?
Thank you, please ਬੈਠੋ। ਅਹ, ਦੇਖੋ ਅਹ, ਮੰਤਰੀ ਜੀ, ਜ਼ੀਰੋ ਆਵਰ ਦੇ ਵਿੱਚ ਅਹ, ਜ਼ਰੂਰੀ ਨਹੀਂ ਹੁੰਦਾ ਕਿ ਜਵਾਬ, ਅਗਰ ਤੁਸੀਂ ਜਵਾਬ ਦੇਣਾ ਚਾਹੁੰਦੇ ਤਾਂ ਦੇ ਦਿਓ ਜੀ।
ਮਾਨਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ, ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ, ਕਿਹੜੀ ਪਾਰਟੀ ਦਾ ਫੰਡ ਸੀਗਾ ਬਾਜਵਾ ਸਾਹਿਬ? ਬਾਜਵਾ ਸਾਹਿਬ।
ਪਲੀਜ਼ ਹੁਣ ਤੁਸੀਂ ਬੈ- ਤੁਸੀਂ ਹੁਣ ਬੈਠੋ, ਉਹਨਾਂ ਨੂੰ ਗੱਲ ਤੁ- ਤੁ- ਇੱਕ ਮਿੰਟ ਜੀ।
ਸਾਹਿਬ।
ਮੈਂ ਇੱਕ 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 ਮਿੰਟ, ਇੱਕ ਗੱਲ, ਇੱਕ ਮਿੰਟ ਮੰਤਰੀ ਜੀ, ਮੰਤਰੀ ਜੀ, ਮੰਤਰੀ ਜੀ, ਇੱਕ ਮਿੰਟ।
ਦੇਖੋ।
ਇੱਕ ਮਿੰਟ ਮੰਤਰੀ ਜੀ।
ਬਾਜਵਾ ਸਾਹਿਬ, ਉਨਤਾਲੀ ਉਨਤਾਲੀ ਐਸੋਸੀਏਸ਼ਨਸ ਨੇ ਬਿਜਲੀ ਬੋਰਡ ਬਿਜਲੀ ਬੋਰਡ ਚ ਉਨਤਾਲੀ ਐਸੋਸੀਏਸ਼ਨ, ਉਨਤਾਲੀ ਐਸੋਸੀਏਸ਼ਨ।
ਮ- ਬਾਜਵਾ ਜੀ, ਇੱਕ ਮਿੰਟ। ਇੱਕ ਮਿੰਟ। ਮੰਤਰੀ ਜੀ, ਇੱਕ ਮਿੰਟ। ਚੇਅਰ ਨੂੰ ਐਡਰੈਸ ਕਰੋ। ਬਾਜਵਾ ਜੀ, ਤੁਸੀਂ ਤੁਸੀਂ ਬੈਠੋ।
ਤਾਂ ਤੁਸੀਂ ਆਮ ਆਦਮੀ ਪਾਰਟੀ ਦਾ ਨਾਂ ਲੈਣ ਵਾਲੇ।
ਤੁਸੀਂ ਬੈਠੋ।
ਤੂੰ ਮੇਰੀ ਗੱਲ ਸੁਣੋ, ਕਿਸ ਤਰ੍ਹਾਂ ਨਾਂ ਲੈਤਾ? ਜਿਹੜੀ ਪਾਰਟੀ ਜਿਹੜੀ ਪਾਰਟੀ ਗੁਜਰਾਤ ਦੇ ਵਿੱਚ ਦੋ ਹਜ਼ਾਰ ਤਿੰਨ ਦੇ ਵਿੱਚ ਹੋ ਰਹੀ ਸੀਗੀ, ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ? ਕਿਹੜੇ ਫੰਡ ਨਾਲ ਹੋ ਰਹੀ ਸੀਗੀ? ਤੁਸੀਂ ਜਦੋਂ ਪੀਡਬਲਯੂਡੀ ਮੰਤਰੀ ਸੀਗੇ, ਅਠਾਈ ਅਧਿਕਾਰੀ ਫੜੇ ਗਏ ਸੀਗੇ, ਅਠਾਈ ਅਧਿਕਾਰੀ ਲੁੱਕ ਸਕੈਮ ਦੇ ਵਿੱਚ। ਬਾਜਵਾ ਸਾਹਿਬ, ਜਦੋਂ ਤੁਸੀਂ ਪੀਡਬਲਯੂਡੀ ਮੰਤਰੀ ਸੀਗੇ, ਅਠਾਈ ਅਧਿਕਾਰੀ ਫੜੇ ਗਏ ਸੀਗੇ, ਕੀ ਕੀਤਾ ਤੁਸੀਂ ਉਹਨਾਂ ਦਾ?
ਕੀ ਕੀਤਾ ਉਹਨਾਂ ਦਾ? ਅਠਾਈ ਅਧਿਕਾਰੀ ਫੜੇ ਗਏ ਸੀਗੇ। ਤੁਸੀਂ ਉਦੋਂ ਤੁਸੀਂ ਉਦੋਂ ਪੀਡਬਲਯੂਡੀ ਮੰਤਰੀ ਸੀਗੇ।
ਮੈਂ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦਾ, ਆਪਣੀ ਆਪਣੀ ਸੀਟਾਂ ਤੇ ਬੈਠਣ। ਮੈਂ ਇੱਕ ਮਿੰਟ, ਮੇਰੀ ਗੱਲ ਸੁਣ ਲਓ। ਅਬ ਤੁਸੀਂ ਗੱਲ ਕਰਿਓ, ਬੈਠੋ, ਇੱਕ ਮਿੰਟ ਬੈਠੋ, ਬੈਠੋ। ਆਪਾਂ ਗੱਲ ਕਰਦੇ ਆ, ਆਪਾਂ ਗੱਲ ਕਰਦੇ ਆ, ਆਪਾਂ ਗੱਲ ਕਰਦੇ ਆ। ਇੱਕ ਮਿੰਟ ਬੈਠੋ ਜੀ, ਇੱਕ ਮਿੰਟ, ਇੱਕ ਮਿੰਟ। ਤੁਸੀਂ ਵੀ ਬੈਠੋ, ਸਾਰੇ ਟ੍ਰੈਜਰੀ ਬੈਂਚ ਵੀ ਬੈਠਣ, ਆਪੋਜੀਸ਼ਨ ਬੈਂਚ ਵੀ ਬੈਠਣ। ਮੇਰੀ ਮੈਨੂੰ ਇੱਕ ਗੱਲ ਕਰ ਲੈਣ ਦਿਓ। ਮੇਰੀ ਇੱਕ ਬੇਨਤੀ ਹੈ, ਇੱਕ ਮਿੰਟ, ਇੱਕ ਮਿੰਟ ਬੈਠੋ। ਸ- ਮੰਤਰੀ ਜੀ ਬੈਠੋ, ਮੰਤਰੀ ਜੀ ਇੱਕ ਮਿੰਟ ਬੈਠੋ, ਤੁਹਾਨੂੰ ਮੌਕਾ ਦਿੱਤਾ ਜਾਏਗਾ, ਬੈਠੋ। ਦੇਖੋ, ਜਦੋਂ ਸਤਿਕਾਰਯੋਗ ਲੀਡਰ ਲੀਡਰ ਆਫ ਆਪੋਜੀਸ਼ਨ ਬੋਲੇ, ਕਿਸੇ ਨੇ ਇੰਟਰਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ। ਜਦੋਂ ਲੀਡਰ ਆਫ ਹਾਊਸ ਬੋਲਦੇ ਆ, ਉਦੋਂ ਵੀ ਨਹੀਂ ਕਰਨਾ ਚਾਹੀਦਾ। ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣ ਵਾਸਤੇ ਕੋਈ ਸਤਿਕਾਰਯੋਗ ਮੈਂਬਰ ਖੜਾ ਹੁੰਦਾ, ਮੰਤਰੀ ਖੜਾ ਹੁੰਦਾ, ਉਹਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ। ਸੋ ਪਲੀਜ਼ ਫਿਰ ਬੈਠੋ, ਪਲੀਜ਼ ਨਾ ਤੁਸੀਂ let let him reply. ਨਹੀਂ ਨਹੀਂ, let him reply. ਨਹੀਂ ਨਹੀਂ, let him reply. You have you have placed all your aspersions on account. ਤੁਸੀਂ ਬੈਠੋ ਨਾ, ਤੁਸੀਂ ਤੁਸੀਂ ਬੈਠੋ, ਫਿਰ ਦੇਖਦੇ ਹਾਂ। Let's see ਜੀ। ਆ ਹਾਂਜੀ, ਚੀਮਾ ਸਾਹਿਬ, ਚੀਮਾ ਸਾਹਿਬ, ਸਰਦਾਰ ਹਰਪਾਲ ਸਿੰਘ ਚੀਮਾ।
ਮੈਂ ਬੋਲਦਾ।
ਬੈਠੋ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿਹੜੀ ਗੱਲ, ਇੱਕ ਮਿੰਟ ਸੁਣ ਲਓ, ਸੁਣ ਲਓ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਜਿਹੜੀ ਗੱਲ ਬਾਜਵਾ ਸਾਹਿਬ ਕਹਿੰਦੇ ਨੇ ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ, ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਵਿਜੀਲੈਂਸ ਡਿਪਾਰਟਮੈਂਟ ਕੋਲ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ? ਕਿਉਂਕਿ ਜ- ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਹਰ ਮਿੰਟ ਬੋਲਦੇ ਰਹਿੰਦੇ ਹੋ, ਚੁੱਪ ਕਰਕੇ ਬੈਠੋ ਇੱਕ ਮਿੰਟ।
ਇਹ ਇੱਧਰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ,
ਹਰ ਸਮੇਂ ਬੈਠੇ ਰਹਿਣਾ, ਬੋਲੀ ਜਾਂਦੇ ਹੋ। ਜਦੋਂ ਵੀ ਅਹ, ਬੋਲਦੇ ਹੋ, ਤੁਸੀਂ ਹਰ ਗੱਲ 'ਚ ਪੰਗਾ ਲੈਂਦੇ ਹੋਗੇ। ਚੁੱਪ ਕਰਕੇ ਇੱਕ ਮਿੰਟ ਸੁਣੋ, ਸੁਣੋ ਇੱਕ ਮਿੰਟ ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ,
ਹਰ ਗੱਲ ਤੇ ਬੋਲ, ਹਰ ਗੱਲ ਤੇ ਬੋਲਦੇ ਹੋ ਤੁਸੀਂ।
ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ ਪਲੀਜ਼, ਬੈਠੋ।
ਗੱਲ ਸੁਣਨ ਦਾ ਮਾਦਾ ਰੱਖੋ। ਉਹ ਤੁਹਾਨੂੰ ਪਤਾ, ਤੁਸੀਂ ਵੀ ਲੁੱਕ ਦਾ ਸਕੈਮ ਕੀਤਾ ਸੀ।
ਜੋ ਵੀ ਜੋ ਵੀ ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ, ਰਿਕਾਰਡ ਨਾ ਕੀਤੀ ਜਾਵੇ।
ਪੰਜਾਬ ਜਾਣਦਾ ਗੁਜਰਾਤ ਤੱਕ ਕਿਹੜੀਆਂ ਪਾਰਟੀਆਂ ਕਰਦੇ ਸੀਗੇ, ਇਹ ਸਾਰਾ ਪੰਜਾਬ ਜਾਣਦਾਗਾ। ਠੀਕ ਆ, ਸ਼ਾਂਤੀ ਰਹੋ, ਸ਼ਾਂਤੀ ਰੱਖੋ। ਪੰਜਾਬ ਜਾਣਦਾਗਾ। ਪਹਿਲੀ ਪਾਲਿਸੀ ਆ ਪੰਜਾਬ ਦੀ। ਤੁਹਾਡੇ ਵੇਲੇ ਛੇ ਹਜ਼ਾਰ ਸੀ, ਗਿਆਰਾਂ ਹਜ਼ਾਰ ਕਰੋੜ ਰੁਪਇਆ ਹੋ ਗਿਆ। ਕੌਣ ਖਾਂਦਾ ਸੀਗਾ? ਤੁਸੀਂ ਖਾਂਦਾ ਸੀ ਪੈਸੇ। ਆ ਤੁਹਾਡੇ ਕੁਲੀਗ।
ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਘੱਲੋ ਜੀ। ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ, ਉਹੀ ਬੰਦੇ ਲੱਗੇ ਨੇ। ਇਹਨਾਂ ਦੇ ਬੰਦਿਆਂ ਦਾ ਕਹਿਣਾ ਹਜ਼ਾਰ ਕਰੋੜ ਰੁਪਏ ਦਾ, ਹਜ਼ਾਰ ਕਰੋੜ ਰੁਪਏ ਦਾ ਮਹੀਨੇ ਦੀ ਹਰ ਤਹਿਸੀਲ ਦੇ ਵਿੱਚੋਂ, ਹਰ ਤਹਿਸੀਲ ਦੇ ਵਿੱਚੋਂ ਕਲੈਕਸ਼ਨ।
ਬਾਜਵਾ ਜੀ, ਤੁਸੀਂ ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਤੁਹਾਡੀਆਂ ਗੱਲਾਂ ਤੁਸੀਂ ਪਹਿਲੇ ਕਹਿ ਚੁੱਕੇ ਹੋ, ਕੋਈ ਨਵੀਂ ਗੱਲ ਹੈ ਤੇ ਦੱਸੋ।
ਤੁਸੀਂ ਦੱਸੋ ਇਹਨੇ ਹੁੰਦੀ ਕਿ ਕਿੱਥੇ ਗਈ? ਹੁਣੇ ਕਹੀਆਂ ਜੀ।
ਹਾਂ, ਹੁਣੇ ਕਹੀ ਹੈ ਨਾ ਤੁਸੀਂ ਜੀ।
ਮੈਂ ਤੁਹਾਡੇ ਤੋਂ ਮੰਗ ਕਰਨਾ ਸਰ, ਤੁਸੀਂ you are the head of the Vidhan Sabha, ਅਸੀਂ ਤੁਹਾਡੇ ਕੋਲ ਮੰਗ ਕਰਨੇ ਆ ਕਿ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਜੀ ਇਹਦੇ ਤੇ, who will go into these charges, or or will you uh, make a judicial commission on this?
ਬੈਠੋ, ਬੈਠੋ, ਬੈਠੋ।
These are very grave charges. ਇਹੋ ਜਿਹੇ ਚਾਰजेस ਤੇ ਜਿਹੜੇ ਮਰਜ਼ੀ ਤੁਸੀਂ
ਗੱਲ ਕਰ ਲਓ ਤੇ।
ਹਾਂਜੀ, ਕਰੋ।
Thank you ਜੀ। ਸ਼੍ਰੀਮਾਨ ਅਮਨ ਅਰੋੜਾ ਜੀ ਲਈ ਆਪ ਪ੍ਰਧਾਨ ਜੀ ਖੜੇ, ਮੰਤਰੀ ਜੀ ਖੜੇ, ਸੀਨੀਅਰ ਮੰਤਰੀ ਨਾਲ ਬੋਲੋ।
ਬਾਜਵਾ ਸਾਹਿਬ, ਹੁਣ ਹੁਣ ਦੋ ਮਿੰਟ ਕਹੀ ਨਾਲ ਸੁਣ ਲਿਓ ਜੀ ਮੈਨੂੰ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ, ਮੈਂ ਇਹਨਾਂ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਕਿਉਂਕਿ ਆਪਾਂ ਨੂੰ ਚਾਹੇ ਇੱਧਰ ਬੈਠੇ ਨੇ ਸਾਥੀ, ਚਾਹੇ ਇੱਧਰ ਬੈਠੇ ਨੇ, ਲੋਕਾਂ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ ਇੱਥੇ ਚੁਣ ਕੇ ਭੇਜਿਆ। ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਇੰਜੀਨੀਅਰ ਐਸੋਸੀਏਸ਼ਨ ਨੇ ਪੰਜਾਹ ਹਜ਼ਾਰ ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ, ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ, ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ। ਮੈਂ ਅੱਜ ਤੱਕ ਨਾ ਕਦੇ ਗਲਤ ਗੱਲ, ਨਾ ਕਦੇ ਝੂਠੀ ਗੱਲ ਨਾ ਕਦੇ ਕੀਤੀ ਤੇ ਨਾ ਕਰਨੀ ਹੈ। ਜਦੋਂ ਇਹ ਗੱਲ ਆਈ ਸੀਗੀ, ਜਦੋਂ ਇਹ ਐਫ ਆਈ ਆਰ ਹੋਈ ਸੀਗੀ ਮੇਰੇ ਕੋਲੇ, ਔਰ ਮੈਂ ਹਾ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੀ, ਸਾਰੇ ਸੀਕੁਐਂਸ ਮੈਂ ਮੈਂ ਤੁਹਾਨੂੰ ਉਵੇਂ ਦੱਸਦਾ। ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ, ਮੇਰੇ ਕੋਲ ਹਰਭਜਨ ਈਟੀਓ ਜੀ ਆਏ, ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ ਪੰਜਾਹ ਹਜ਼ਾਰ ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਹੈ, ਨਾ ਇਹਨਾਂ ਦਾ ਨਾਮ ਹੈ, ਨਾ ਕਿਸੇ ਪਾਰਟੀ ਦਾ ਨਾਮ, ਨਾ ਸਾਡੀ ਪਾਰਟੀ ਦਾ ਨਾਮ ਹੈ, ਤੁਹਾਡੀ ਪਾਰਟੀ, ਸਿਰਫ ਪਾਰਟੀ ਫੰਡ। ਹੁਣ ਉਹ ਪਾਰਟੀ ਫੰਡ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਆਪਦੀਆਂ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ, ਐਫ ਆਈ ਆਰ ਦਰਜ ਹੋ ਗਈ। ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ, ਉਹ ਕਹਿੰਦੇ ਜੀ ਹਾਂ ਐਫ ਆਈ ਆਰ ਦਰਜ ਹੋਈ ਹੈ, ਠੀਕ ਹੈ। ਔਰ ਉਹਨਾਂ ਨੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਜੀ ਇਹੋ ਜੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ, ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਮੇਰੇ ਸਾਥੀ ਵੀ ਨੇ, ਮੇਰੇ ਕੁਲੀਗ ਵੀ ਨੇ, ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਦੇ ਦੀ ਵੀ ਪਤਾ ਲੱਗੂਗੀ, ਮੈਂ ਉਹ ਵੀ ਠੋਕ ਕੇ ਕਹੂੰਗਾ। ਮੇਰੇ ਕੋਲੇ ਔਰ ਕੁਲੀਗ ਵੀ ਨੇ, ਪਾਰਟੀ ਪ੍ਰਧਾਨ ਵੀ, ਸੋ ਇਸ ਕਰਕੇ ਮੇਰਾ ਖੜੇ ਹੋ ਕੇ ਸਾਰਾ ਕੁਝ ਦੱਸਣਾ ਮੇਰੀ ਡਿਊਟੀ ਬਣਦੀ ਹੈ ਇਹ। ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ, ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਮੰਤਰੀ ਜੀ ਨੇ ਕਿਸੇ ਤੋਂ, ਕਿਸੇ ਸ਼ੈਲਰਾਂ ਤੋਂ ਕਰੋੜ ਰੁਪਇਆ ਲੈ ਲਿਆ। ਮੈਂ ਬੜੀ ਮੈਨੂੰ ਹੈਰਾਨੀ ਹੋਈ, ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਬੁਲਾ ਦੇਣਾ। ਮੇਰੇ ਕੋਲ ਤਿੰਨ ਦਿਨ ਬਾਅਦ ਸਪੀਕਰ ਉਹ ਬੰਦਾ, ਸਪੀਕਰ ਸਾਹਿਬ ਉਹ ਬੰਦਾ ਘਰੇ ਆਇਆ। ਉਹ ਬੰਦਾ ਕਹਿੰਦਾ ਜੀ ਕਿ ਮੇਰਾ ਪੰਦਰਾਂ ਅਠਾਰਾਂ ਸਾਲਾਂ ਦਾ, ਮੈਂ ਸਾਰੀਆਂ ਸਰਕਾਰਾਂ 'ਚ ਧੱਕੇ ਖਾ ਲਏ, ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ। ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਹੋ ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਿਲਾਇਆ ਤੇ ਇਹ ਭਾਈ ਸਾਹਿਬ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ, ਹਰਭਜਨ ਈਟੀਓ ਨੇ, ਜਿਨ੍ਹਾਂ ਦੇ ਉੱਪਰ ਇਹ ਅੱਜ ਉਂਗਲ ਉੱਠ ਰਹੀ ਹੈ, ਮੰਤਰੀ ਜੀ ਨੇ ਮੇਰਾ ਕੰਮ ਜਿਹੜਾ ਪੰਦਰਾਂ ਅਠਾਰਾਂ ਸਾਲਾਂ ਦਾ ਫਸਿਆ ਪਿਆ ਸੀਗਾ ਉਹ ਕਰਾ ਕੇ ਦਿੱਤਾ। ਜਦੋਂ ਕਹਿੰਦੇ ਦੋ ਮਹੀਨੇ ਬਾਅਦ ਮੇਰਾ ਕੰਮ ਹੋ ਗਿਆ, ਮੈਂ ਧੰਨਵਾਦ ਕਰਨ ਲਈ ਮੰਤਰੀ ਦਾ ਦੋ ਡੱਬੇ ਮਿਠਾਈ ਦੇ ਤੇ ਇੱਕ ਚੌਲਾਂ ਦਾ, ਕਿਉਂਕਿ ਸ਼ੈਲਰ ਸੀ ਉਹਦਾ, ਇੱਕ ਚੌਲਾਂ ਦਾ ਗੱਟਾ ਲੈ ਕੇ ਗਿਆ ਹਰਭਜਨ ਈਟੀਓ ਕੋਲੇ ਤੇ ਕਹਿੰਦੇ ਇਹਨਾਂ ਨੇ ਚੌਲਾਂ ਦਾ ਗੱਟਾ ਵੀ ਆਪਦੇ ਕੋਲੇ ਨਹੀਂ ਰੱਖਿਆ, ਕਹਿੰਦੇ ਇਹ ਤੂੰ ਲੈ ਜਾ ਭਾਈ, ਉੱਥੇ ਕਿਸੇ ਗਰੀਬਾਂ ਨੂੰ ਵੰਡਣੀ, ਮੈਂ ਨਹੀਂ ਮੈਂ ਨਹੀਂ ਰੱਖਣਾ ਹੈਗਾ।
ਉਹ ਤੋਂ ਦੋ ਮਹੀਨੇ ਬਾਅਦ ਉਹ ਤੋਂ ਦੋ ਮਹੀਨੇ ਬਾਅਦ ਕਿਤੇ ਮੰਤਰੀ ਜੀ ਨੂੰ ਪਤਾ ਲੱਗ ਗਿਆ, ਹਰਭਜਨ ਈਟੀਓ ਨੂੰ ਪਤਾ ਲੱਗ ਗਿਆ ਕਿ ਕੋਈ ਵਿਚਲਾ ਬੰਦਾ ਜਿਹੜਾ ਸ਼ੈਲਰ ਵਾਲੇ ਦਾ ਨੋਨ ਸੀਗਾ, ਤੇ ਉਹ ਇੱਕ ਬੰਦੇ ਨੂੰ ਬੁਲਾਇਆ, ਮਿਸਟਰ ਕਾਹਲੋਂ ਨੇ ਸ਼ਾਇਦ, ਤੇ ਉਹ ਕਾਹਲੋਂ ਸਾਹਿਬ ਇਹਨਾਂ ਕੋਲ ਲੈ ਕੇ ਗਏ ਸੀਗੇ ਤੇ ਉਹ ਬੰਦਾ ਵਿੱਚੋਂ ਸੱਤ ਲੱਖ ਰੁਪਇਆ ਲੈ ਗਿਆ ਸੀਗਾ ਕੰਮ ਕਰਾਉਣ ਦੇ ਨਾਂ ਤੇ। ਕਹਿੰਦੇ ਜੀ, ਜਦੋਂ ਮੰਤਰੀ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਮੈਨੂੰ ਆਪਦੇ ਕੋਲੇ ਬੁਲਾਇਆ ਤੇ ਡਾਇਰੈਕਸ਼ਨਾਂ ਦਿੱਤੀਆਂ ਵੀ ਇਮੀਡੀਏਟਲੀ ਪੈਸੇ ਵਾਪਸ ਕਰਾਓ। ਦਸ ਵੀਹ ਦਿਨ ਉਹ ਮਹੀਨਾ ਬੰਦਾ ਦਸ ਵੀਹ ਦਿਨ ਮਹੀਨਾ ਬੰਦਾ ਟਾਲ ਮਟੋਲ ਕਰਦਾ ਰਿਹਾ। ਉਦੋਂ ਮਗਰੋਂ ਹਰਭਜਨ ਈਟੀਓ ਨੇ ਐਸਐਸਪੀ ਨੂੰ ਆਪਦੇ ਕੋਲੇ ਬੁਲਾਇਆ ਤੇ ਕਿਹਾ ਵੀ ਇਹ ਬੰਦੇ ਨੂੰ ਕਹਿ ਦੇ ਜਿਹਨੇ ਪੈਸੇ ਲਏ ਨੇ, ਵਿੱਚੋਂ ਬੰਦੇ ਦਾ ਪੁੱਤ ਬਣ ਕੇ ਜਾਂ ਤਾਂ ਪੈਸੇ ਮੋੜ ਦੇ, ਨਹੀਂ ਪਰਚਾ ਦਰਜ ਕਰਕੇ ਅੰਦਰ ਇਹਨੂੰ ਬੰਦ ਕਰੋ। ਕਹਿੰਦਾ ਕਹਿੰਦਾ ਅਰੋੜਾ ਸਾਹਿਬ, ਮੈਨੂੰ ਉਹ ਬੰਦਾ ਕਹਿ ਰਿਹਾ ਹੈ, ਜੇ ਕਹਿੰਦੇ ਸ਼ੈਲਰ ਵਾਲੇ ਤਾਂ ਤੁਹਾਨੂੰ ਮੈਂ ਨਾਮ ਹੀ ਦੱਸ ਦਿੰਦਾ, ਪਰੀ ਰਾਈਸ ਮਿਲ ਹੈਗਾ ਅੰਮ੍ਰਿਤਸਰ, ਜਾ ਕੇ ਪਤਾ ਕਰ ਲਿਓ, ਤੁਸੀਂ ਸਾਰੇ ਅੰਮ੍ਰਿਤਸਰ ਦੇ ਹੋ ਜੀ। ਉਹ ਕਹਿੰਦਾ ਜੀ, ਮੇਰਾ ਤੁਹਾਡੇ ਕੋਲ ਆਉਣ ਦੀ ਕੋਈ ਮੈਨੂੰ ਲੋੜ ਨਹੀਂ ਸੀਗੀ। ਮੈਂ ਕਹਿੰਦਾ ਅਰੋੜਾ ਸਾਹਿਬ, ਤੁਹਾਡੇ ਕੋਲ ਇਸ ਕਰਕੇ ਆਇਆ ਵੀ ਇੱਕ ਸਹੀ, ਸਾਫ਼ ਸੁਥਰੇ, ਇਮਾਨਦਾਰ ਪੋਲੀਟੀਸ਼ੀਅਨ ਕਹਿੰਦੇ ਬਹੁਤ ਘੱਟ ਇਮਾਨਦਾਰ ਮਿਲਦੇ ਨੇ। ਇੱਕ ਸ਼ਰੀਫ ਤੇ ਇਮਾਨਦਾਰ ਬੰਦੇ ਦਾ ਨੁਕਸਾਨ ਨਾ ਹੋ ਜਾਏ ਹਰਭਜਨ ਈਟੀਓ ਦਾ, ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ।